ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਇੱਕ ਨਾਬਾਲਗ ਕੁੜੀ ਨੇ ਬੱਚੇ ਨੂੰ ਜਨਮ ਦਿੱਤਾ ਹੈ। ਜੀ ਹਾਂ, ਇੱਕ ਸਤਾਰਾਂ ਸਾਲਾ ਕੁੜੀ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਦੱਸ ਦਈਏ ਕਿ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਹੈ, ਜਿੱਥੇ ਕਿ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਨਾਬਾਲਗ ਲੜਕੀ ਨੇ ਬੱਚੇ ਨੂੰ ਜਨਮ ਦਿੱਤਾ। ਫਿਲਹਾਲ ਮਾਂ ਅਤੇ ਬੱਚਾ ਬਿਲਕੁਲ ਠੀਕ ਹਨ, ਪਰ ਲੜਕੀ ਨਾਬਾਲਗ ਹੈ, ਜਿਸ ਕਾਰਨ ਇਹ ਮਾਮਲਾ ਪੁਲਿਸ ਦੇ ਨਾਲ ਨਾਲ ਬਾਲ ਭਲਾਈ ਕਮੇਟੀ ਦੇ ਧਿਆਨ 'ਚ ਆ ਗਿਆ ਹੈ। ਦੱਸ ਦਈਏ ਕਿ ਕਰੀਬ ਇੱਕ ਸਾਲ ਪਹਿਲਾਂ ਗੁਰਦਾਸਪੁਰ ਦੇ ਰਹਿਣ ਵਾਲੀ ਸੋਲਾਂ ਸਾਲਾ ਲੜਕੀ ਅਤੇ ਅੰਮ੍ਰਿਤਸਰ ਦੇ ਇੱਕ ਉੱਨੀ ਸਾਲਾ ਲੜਕੇ ਦੀ ਮੰਗਣੀ ਹੋਈ ਸੀ। ਜੀ ਹਾਂ, ਇੱਕ ਸੋਲਾਂ ਸਾਲਾ ਲੜਕੀ ਦੀ ਮੰਗਣੀ ਉੱਨੀ ਸਾਲਾਂ ਦੇ ਲੜਕੇ ਦੇ ਨਾਲ ਕਰ ਦਿੱਤੀ, ਜਿਸ ਤੋਂ ਬਾਅਦ ਹੁਣ ਲੜਕੀ ਪ੍ਰੈਗਨੈਂਟ ਹੋ ਗਈ ਤੇ ਉਸਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਸੋਲਾਂ ਸਾਲਾ ਲੜਕੀ ਉੱਨੀ ਸਾਲਾ ਲੜਕੇ ਦੇ ਨਾਲ ਸਿਰਫ ਮੰਗਣੀ ਹੋਈ ਸੀ, ਹਾਲੇ ਇਹਨਾਂ ਦਾ ਵਿਆਹ ਨਹੀਂ ਹੋਇਆ ਸੀ, ਪਰ ਫਿਰ ਵੀ ਵਿਆਹ ਤੋਂ ਪਹਿਲਾਂ ਹੀ ਬੱਚਾ ਹੋ ਜਾਂਦਾ। ਉਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ ਹੈ। ਉੱਥੇ ਹੀ ਲੜਕੀ ਦੀ ਮਾਂ ਵੱਲੋਂ ਕਿਹਾ ਗਿਆ ਹੈ, ਕੰਮ ਤਾਂ ਗਲਤ ਹੈ, ਪਰ ਮੰਗਣੀ ਹੋਣ ਤੋਂ ਬਾਅਦ ਮੁੰਡਾ ਕੁੜੀ ਘੁੰਮਣ ਫਿਰਨ ਜਾਂਦੇ ਸੀ, ਜਿਸ ਤੋਂ ਬਾਅਦ ਹੁਣ ਇਹ ਕਾਰਾ ਹੋ ਗਿਆ। ਉੱਥੇ ਪੁਲਿਸ ਵੱਲੋਂ ਕਿਹਾ ਗਿਆ ਹੈ, ਦੋਵੇਂ ਧਿਰਾਂ ਨਾਲ ਗੱਲਬਾਤ ਕੀਤੀ ਜਾਏਗੀ। ਜੇਕਰ ਲੜਕੇ ਵੱਲੋਂ ਤੇ ਲੜਕੇ ਪਰਿਵਾਰ ਵੱਲੋਂ ਉਹ ਬੱਚੇ ਨੂੰ ਅਪਣਾ ਲੈ ਮੰਨਦੇ ਨੇ ਤੇ ਇਸ ਨੂੰ ਰੱਖ ਲੈਂਦੇ ਨੇ ਤੇ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ, ਤਾਂ ਜੇਕਰ ਲੜਕਾ ਪਰਿਵਾਰ ਇਸ ਨੂੰ ਮਨਾ ਕਰ ਦਿੰਦਾ ਹੈ, ਇਹ ਸਾਡਾ ਬੱਚਾ ਨਹੀਂ ਹੈ, ਕਿਸੇ ਹੋਰ ਦਾ ਬੱਚਾ ਹੈ, ਤਾਂ ਡੀਐਨਏ ਟੈਸਟ ਕਰਵਾਇਆ ਜਾਵੇਗਾ ਤੇ ਉਸ ਤੋਂ ਬਾਅਦ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਛੋਟੀ ਉਮਰੇ ਇਹਨਾਂ ਦੀ ਪਹਿਲੇ ਤਾਂ ਮੰਗਣੀ ਕਰਵਾ ਦਿੱਤੀ ਜਾਂਦੀ ਹੈ, ਜੋ ਕਿ ਬਹੁਤ ਵੱਡਾ ਅਪਰਾਧ ਹੈ। ਬਾਲ ਵਿਵਾਹ ਕਰਾਉਣ ਦੇ ਅਪਰਾਧ ਦੇ ਵਿੱਚ ਵੀ ਇਹ ਦੋਵੇਂ ਪਰਿਵਾਰਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਤਾਰਾਂ ਸਾਲਾਂ ਦੀ, ਅਠਾਰਵਾਂ ਲੱਗਾ ਇਹਨੂੰ। ਰਿਸ਼ਤਾ ਹੋਇਆ ਸੀ ਤੇ ਬਾਹਰ ਜਾਂਦੇ ਸੀ ਬੱਚੇ ਘੁੰਮਣ। ਵਿਆਹ ਨਹੀਂ ਹੋਇਆ ਹਜੇ, ਬਸ ਰਿੰਗ ਸਰਮਨੀ ਹੋਈ ਆ। ਥੋੜ੍ਹੀ ਦਿਨ ਨੂੰ ਮੈਰਿਜ ਕਰ ਦੇਣੀ ਅਸੀਂ।
ਬੇਟਾ?
ਹਾਂਜੀ।
ਤੇਰੇ ਵਿਆਹ ਤੋਂ ਬਿਨਾਂ ਬੇਟਾ ਹੋ ਗਿਆ?
ਹਾਂਜੀ।
ਤੇ ਕੀ ਸਹੁਰੇ ਸਹਿਮਤ ਆ?
ਹਾਂਜੀ, ਕੁਛ ਨੀ, ਉਹਨਾਂ ਦੀ ਸ਼ਾਦੀ ਕਰ ਦੇਣੀ ਉਹਨਾਂ ਦੇ ਨਾਲ ਹੀ। ਅਸੀਂ ਰਿੰਗ ਸਰਮਨੀ ਖੁਦ ਕੀਤੀ ਹੋਈ ਆ, ਉਹ ਸ਼ਾਦੀ ਕਰਨ ਲਈ ਤਿਆਰ ਆ।
ਪਰ ਉਮਰ ਦੀ ਘੱਟ ਵਾ, ਸਤਾਰਾਂ ਸਾਲ ਆ।
ਤੁਹਾਨੂੰ ਨੀ ਪਤਾ ਇਹ ਗੁਨਾਹ ਬਣਦਾ ਸਤਾਰਾਂ ਸਾਲ ਤੋਂ ਘੱਟ ਬੱਚਾ ਕੁੜੀ ਦਾ ਹੋਇਆ ਜਾਂ ਕਿਵੇਂ?
ਕੋਈ ਗੱਲ ਨਹੀਂ। ਹਾਂਜੀ।
ਫਿਰ ਤੁਸੀਂ ਰੋਕਿਆ ਨੀ ਬੱਚੇ ਨੂੰ? ਤੁਸੀਂ ਘਰੋਂ ਜੀ ਕਹਿੰਦੇ ਜਾਂਦੇ ਸੀ, ਸਹਿਮਤ ਜਾਂਦੇ ਸੀ।
ਅਸੀਂ ਕਿਹਾ ਚਲੋ ਬੱਚੇ ਆ, ਚਲੋ ਘੁੰਮ ਫਿਰ ਆਉਣ, ਕੋਈ ਗੱਲ ਨਹੀਂ। ਹਾਂਜੀ।
ਤੇ ਫਿਰ ਇੰਨੀ ਛੋਟੀ ਉਮਰ 'ਚ ਹੀ ਮਤਲਬ ਬੱਚਾ ਹੋ ਗਿਆ?
ਹਾਂਜੀ।
ਗਲਤ ਨਹੀਂ ਹੈਗਾ ਇਹ?
ਹੈ ਤਾਂ ਸਹੀ, ਗਲਤੀ ਆ, ਚਲੋ।
ਮੈਂ ਰਤਨ ਲਾਲ, ਸੀ ਡਬਲਯੂ ਸੀ ਮੈਂਬਰ। ਜਾਣਕਾਰੀ ਇਹ ਮਿਲੀ ਸੀ ਕਿ ਇੱਕ ਅ, ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ।
ਜੇ ਰੱਖਣਾ
ਔਰ
ਅਜਿਹੇ ਕੇਸਾਂ ਵਿੱਚ ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ?
Prevention of Child Marriage Act ਦੇ ਤਹਿਤ ਜਿਹੜਾ ਉਹ ਫੈਸਲਾ ਲਿਆ ਜਾਏਗਾ, ਟੂ ਕੋਰਟ ਹੋਏਗਾ, ਕੋਰਟ ਡਿਸਾਈਡ ਕਰੇਗੀ ਵੀ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ
ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਆ?
ਨਹੀਂ ਸਹਿਮਤ ਹੋਣ ਫਿਰ ਵੀ, ਅ, ਕਿਉਂਕਿ ਉਹਨਾਂ ਨੇ ਅਫੈਂਸ ਕਰਿਆ, ਅਫੈਂਸ ਬਣਦਾ ਹੈ।
ਤੇ ਜੇ ਬੱਚਾ ਮਾਂ ਬੱਚਾ ਮਾਂ ਰੱਖਣਾ ਚਾਹੁੰਦੀ ਹੈ ਸਰ, ਤੇ ਫਿਰ?
ਅੰਡਰ ਉਹਦੇ ਬਾਰੇ ਚ ਮੈਂ ਅਜੇ ਅ, ਕੁਝ ਨਹੀਂ ਕਹਿ ਸਕਦਾ। Committee member as a whole ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ।
ਇਹ ਹੈ ਕਿਤੇ ਨਾ ਕਿਤੇ ਕ੍ਰਾਈਮ ਹੈ ਜੀ, ਇਹ ਬਿਲਕੁਲ ਗਲਤ।
ਹੈ ਕ੍ਰਾਈਮ ਹੈ।